ਪੜੀ ਅਸੀਂ ਬਟਾਲੇ ਤੋਂ ਧਾਰੀਵਾਲ ਨੂੰ ਜਾ ਰਹੇ ਸੀ ਤੇ ਅਸੀਂ ਆਪਣੀ ਗੱਡੀ ਸਰੋ ਨਾਰਮਲ ਸਪੀਡ ਦੇ ਵਿੱਚ ਜਾ ਰਹੇ ਤੇ ਪਿੱਛੋਂ ਟਰਾਲਾ ਆ ਕੇ ਤੇ ਪੂਰੀ ਸਪੀਡ ਦੇ ਵਿੱਚ ਵੱਜਾ ਵਾ ਤੇ ਅਸੀਂ 15 20 ਕਿਲੋ ਆਪਣਾ ਪੋਟਾ ਅੱਗੇ ਗੱਡੀ ਰੇਡਦੀ ਗਈ ਗੱਡੀ ਸਾਡੀ ਪਲਟ ਗਈ ਆ ਤੇ ਸਾਨੂੰ ਲੋਕਾਂ ਨੇ ਆ ਕੇ ਵਿੱਚੋਂ ਬਾਹਰ ਕੱਢਿਆ ਹੈਗਾ ਵਾ ਤੇ ਬੱਚਿਆਂ ਨੂੰ ਸੜ ਲੱਗ ਗਈ ਹੈ ਬੱਚੇ ਕੋਈ ਛੋਟੇ ਆ ਵਿੱਚ ਤੇ ਵੱਡਿਆਂ ਨੂੰ ਉਹ ਚੁਲੇ ਚਾਰੇ ਤੇ ਲੱਗ ਗਈ ਦੀ ਛੱਟ ਬੱਚਿਆਂ ਨੂੰ ਹਸਪੀਟਲ ਲੈ ਕੇ ਗਏ ਆ ਹੁਣ ਅੱਗੇ ਉੱਤੇ ਜਾ ਕੇ ਵੇਖਦੇ ਕੀ ਹੋਇਆ ਹਲੇ ਕਿੱਥੋਂ ਆ ਰਹੀ ਭਾਈ ਜੀ ਅਸੀਂ ਅਸੀਂ ਵੀ ਜਾ ਰਹੇ ਅਸੀਂ ਬਟਾਲੇ ਕੋ ਧਾਰੀ ਵੱਲ ਜਾ ਰਹੇ ਠੀਕ ਹੈ ਜੀ ਤੇ ਟਰੱਕ ਦੀ ਬੈਕ ਸੇ ਕਿਧੋਂ ਦੀ ਟਰੱਕ ਤੋਂ ਆਹੀ ਟਰੱਕ ਆ ਸਾਡੇ ਪਿੱਛੋਂ ਆਣ ਕੇ ਵੱਜਾ ਸਾਡੀ ਗੱਡੀ ਤੇ ਨਾਲ ਗੱਡੀਆਂ ਦੀ ਪਲਟਦੀ ਰੇੜ ਦੀ ਅੱਗੇ ਗਈ ਆ ਠੀਕ ਹੈ ਜੀ 20 ਫੋਟ ਅੱਗੇ ਰੇੜ ਦੀ ਆਈ ਆ ਜੀ ਕਿੰਨੇ ਦੇਖ ਸਕਦੇ ਜੀ ਗੱਡੀ ਚ ਕਿੰਨੇ ਕ ਜਾਣੇ ਸੀ ਗੱਡੀ ਚ ਮੈਂ ਤੇ ਮੇਰਾ ਬ੍ਰਦਰ ਸਾਨੂੰ ਸਾ ਵੀ ਨਾਲ ਸਾਰੀ ਸੀ ਤੇ ਇੱਕ ਬੁਗੜੀਆਂ ਮੇਰੀ ਤੇ ਦੋ ਕੁੜੀਆਂ ਉਹਦੀਆਂ ਸੀ ਤੇ ਨਾਲ ਮੇਰੀ ਘਰ ਦੀ ਸੀ ਠੀਕ ਹੈ ਜੀ ਬਾਕੀ ਨੇ ਬਚਾਈ ਸਾਰੇ ਦਾ ਬਾਕੀ ਸਾਰਿਆਂ ਨੇ ਟੱਟਾ ਲੱਗੀਆਂ ਹੀ ਆਵਾ ਹਸਪਤਲ ਗਏ ਆ ਸਾਰੇ ਠੀਕ ਹੈ ਜੀ ਟ੍ਰੱਕ ਡਰਾਈਵਰ ਉਹਦੇ ਵੀ ਸੱਟ ਲੱਗੀ ਹੈ ਮੇਰੇ ਵੀ ਸੱਟ ਲੱਗੀ ਹੈ ਨਾ ਬਾਕੀ ਮੇਰੀ ਬਾਹ ਨਹੀਂ ਐਕਸਟਰਾ ਜਾ ਕਰਵਾਉਣਾ ਹੁਣ ਰੀਡਿੰਗ ਹੋ ਰਹੀ ਚਰਬੀ ਜੀ ਬਾਹਰ ਆ ਗਈ ਮੇਰੀ ਬਾਹ ਦੀ ਠੀਕ ਹੈ ਤੁਹਾਨੂੰ ਮਧਾਨਾ ਜਗਿੰਦਰਪਾਲ ਵੀਰ ਐਕਸੀਡੈਂਟ ਕਿਦਾਂ ਹੋਇਆ ਵਲਾ ਐਕਸੀਡੈਂਟ ਮੇਰਾ ਬ੍ਰਦਰ ਗੱਡੀ ਚਲਾਉਂ ਰਿਹਾ ਸੀ ਤੇ ਇਹਨੂੰ ਪਿੱਛੇ ਲਿਆ ਕੇ ਟਰੱਕ ਵਾਲੇ ਮਾਰੀ ਵੇਖੋ ਕਿਤੇ ਬ੍ਰੇਕ ਵੱਜੀ ਗੱਡੀ ਸੁੱਟੀ ਦੀ ਆ ਕਿਸੇ ਥੱਲੇ ਮਾਰੋ ਟਰੱਕ ਵਾਲੇ ਨੇ ਮਾਰੀ ਵੇਖੋ ਬ੍ਰੇਕਾਂ ਤੇਦੀ ਕਰਾਸ ਹੋਈਆਂ ਨਿੱਕੀ ਗੱਡੀ ਦੇ ਬ੍ਰੇਕ ਦੇ ਅੱਗੇ ਮਾਰੀ ਆ ਵੀ ਕਈ ਜਾਣੇ ਬ੍ਰੇਕ ਮਾਰੀ ਬ੍ਰੇਕ ਮਾਰੀ ਉਹਨੇ ਆਵਰ ਲੋਡ ਹੋਈਏ ਤੇ ਚਲਾ ਕੇ ਠੋਕਤੀ ਹੈ ਨਾ ਤਾਂ ਸਾਰਿਆਂ ਦੇ ਹਾਂ ਜਿੰਨੇ ਇਥੇ ਪਬਲਿਕ ਹੈ ਸਾਰਿਆਂ ਨੇ ਵੇਖੋ ਤੇ ਬਚਾ ਹੀ ਸਾਰੇ ਪਰਵਾਦੀਆਂ ਬਚਾ ਨਹੀਂ ਹੈਗਾ ਬੱਚੇ ਸਿਵਲ ਹਸਪਤਲ ਖੜੇ ਆ ਕਿੰਨੇ ਚੀਜ਼ ਭਾਜੀ ਗੱਡੀ ਵਿੱਚ ਗੱਡੀ ਤੇ ਦੋ ਬੱਚੇ ਹੀ ਇੱਕੋ ਦੀ ਵਾਈਫ ਨੇ ਕੋ ਆਪ ਹੀ ਨਹੀਂ ਨਹੀਂ ਦੋ ਆ ਦੋ ਪਰਿਵਾਰ ਇਹ ਹੁਣ ਹੌਸਪੀਟਲ ਹੈਗੇ ਹੌਸਪੀਟਲ ਖੜਿਆ ਕੋਈ ਜਾਨੀ ਨੁਕਸਾਨ ਹੋਇਆ ਸਰ ਹੋਇਆ ਜੇ ਉਹਨੂੰ ਇੱਥੇ ਪਤਾ ਲੱਗਣਾ ਵਾ ਨਾ ਪ੍ਰਾਈਵੇਟ ਮੇਰੇ ਖੇਲ ਭੇਜ ਰਹੇ ਪਤਾ ਨਹੀਂ ਉਹਨੂੰ ਇੱਥੇ ਜਾ ਕੇ ਦੇਖਣਾ ਹੀ ਤਾਂ ਹੋਣਾ ਆ ਕਿਸੇ ਘਰੋਂ ਮਾਦਾ ਵੱਡਾ ਬ੍ਰਦਰ ਜਿਹੜਾ ਉਹਨਾਂ ਦਾ ਕਾਰ ਨੂੰ ਤਾਂ ਅੱਗੇ ਜਾ ਰਿਹਾ ਸੀ ਉਹਨਾਂ ਨੇ ਉਹਨੂੰ ਬਚਾਉਣ ਦੀ ਖਾਤਰ ਬ੍ਰੇਕ ਮਾਰੀ ਬ੍ਰੇਕ ਮਾਰਨ ਦੇ ਕਾਰਨ ਕੁਝ ਵੱਡੀ ਆ ਰਹੀ ਸੀ ਜਿਵੇਂ ਗੱਡੀ ਗੱਡੀ ਨਾਲ ਗੱਡੀ ਪਲਟ ਗਈ ਪਲਟਣ ਦੇ ਪਰਿਵਾਰ ਦੇ ਜੀ ਸੀ ਜਫਰਾਲ ਤੇ ਤਾਰੀ ਹਲ ਦੇ ਰਹਿਣ ਵਾਲੇ ਉਹ ਫੈਮਿਲੀ ਹੀ ਜਿਹੜੀ ਇਸ ਕਾਰਨ ਆ ਰਹੀ ਤੇ ਜਾਨੀ ਬਚਾਇਆ ਇਸ ਕਰਕੇ ਸੋ ਕਾਰੀਓ ਸੋ ਕੋਈ ਲੈ ਜਾ ਸੋ ਦੇਖ ਸੰਗਾ ਅੰਦਰ ਮੋਹ ਸੰਗਾ ਟਰੱਕ ਦਾ ਨਾਮ ਹਾਂ ਜੀ ਠੀਕ ਹੈ ਤੇ ਇਹ ਕਾਰ ਵਾਲੇ ਦਾ ਕੋਈ ਸਿੰਦਰਪਾਲ ਸਿੰਦਰਪਾਲ 555 ਤਿਰੰਜਪਾਲ ਠੀਕ ਹੈ ਅੰਦਰ ਮੋਹ ਸੰਗ ਕੀ ਕਾਰਨ ਆਇਆ ਇਹ ਐਕਸੀਡੈਂਟ ਆਇਆ ਕੀ ਕਾਰਨ ਕੋਣ ਨੇ ਵੇਜੇ ਅੱਗੇ ਉਹ ਬਰੇਕ ਮਾਰਤੀ ਤੇ ਪਿੱਛੋਂ ਗੱਡੀ ਲੱਗੀ ਨਾਲ ਕਿਹੜੀ ਕਿਹੜੀ ਚਲਾ ਰਹੇ ਕਿੱਧਰ ਚਲਾ ਰਹੇ ਕਿੱਥੋਂ ਆਉਂਦੇ ਹਾਂ ਜੀ ਅੰਬਰਸਰ ਤੋਂ ਆ ਰਹੇ ਖਾਲੀ ਕਰ ਕੀ ਗੱਲ ਹੈ ਐਕਸੀਡੈਂਟ ਦਾ ਕਾਰਨ ਕੀ ਅੰਗੇ ਕਾਰ ਦੀ ਬ੍ਰੇਕ ਵੱਜੀ ਆ ਤੇ ਪਿੱਛੋਂ ਗੱਡੀ ਭਈ ਪਿਛੋਂ ਵੀ ਤੇ ਅੰਮ੍ਰਿਤਸਰ ਮਾਰ ਲਾ ਕੇ ਆਂਡਿਆ ਛੰਮਣਾ ਕਿੱਥੋਂ ਆ ਰਹੀ ਆ ਅੰਮ੍ਰਿਤਸਰ ਦਾ ਮਾਰ ਲਾ ਕੇ ਆਂਡੇ ਕ੍ਰੈਸ਼ ਹੋ ਤਾ ਕਿੱਥੇ ਜਾ ਰਹੀ ਕੀ ਲਾ ਗਿਆ ਵਾ ਇਹ ਪਰਚੀ ਵੀ ਦੀ ਸਲਿੱਪ ਵੀ ਹੋਈ ਆ ਹਾਂਜੀ ਉਹ ਦੇਖੋ ਜਾ ਰਹੀ ਆ ਆ ਪਠਾਨਕੋਟ ਖਾਲੇ ਪਰਚੀ ਆ ਗਈ ਤੇ ਮਾਰ ਲਾ ਹਾਂਜੀ ਹਾਂਜੀ ਪਹੁੰਚ ਲਿਆਂਦੀ ਆ ਹਾਂਜੀ ਹਾਂਜੀ ਨੰਬਰ ਹੈ ਘੱਟ ਰੱਖ ਤਾ ਹਾਂਜੀ ਹਾਂਜੀ ਪਰ ਕਿੱਥੇ ਪਲੇਟ ਉਹ ਪਲੇਟ ਉਹ ਵੀ ਨਹੀਂ ਨਾ ਟੋਟਾ ਵੇਖ ਲਓ ਪਾਏ ਉਹ ਪਿੱਛੇ ਪਲੇਅਰ ਲੱਗੀ ਆ ਠੀਕ ਹੈ ਜੀ ਐਂਬੂਲੈਂਸ ਲੈ ਕੇ ਆਈ ਸੀ ਸਾਡੇ ਕੋਲ ਤਿੰਨ ਪੇਸ਼ੈਂਟ ਸੀ ਜਿਹਦੇ ਵਿੱਚ ਇੱਕ ਫੀਮੇਲ ਪੇਸ਼ੈਂਟ ਸੀ ਤੇ ਦੋ ਬੱਚੀਆਂ ਸੀ ਤੇ ਜਿਹੜੀ ਬੱਚੀ ਅਨਾਮੀਕਾ ਕੋ ਅਨਾਮੀਕਾ ਉਸ ਦੇ ਜਿੱਦਾਂ ਉਹਦੇ ਸਿੰਪਟਮ ਵਗੈਰਾ ਲੱਗ ਰਹੇ ਸੀ ਸਾਈਨ ਐਂਡ ਸਿੰਪਟਮ ਉਹ ਤੋਂ ਉਹਦੇ ਸਿਰ ਸੱਟਾ ਗਈ ਸੀ ਤੇ ਉਹ ਥੋੜੀ ਫਿਸਟਰੀ ਸੀ ਉਹਦੇ ਬਲੀਡਿੰਗ ਵੀ ਨੱਕ ਤੋਂ ਹੋ ਰਹੀ ਸੀ ਉਹਨੂੰ ਜਿਹੜੀ ਫਰਸਟ ایڈ ਦੇ ਗਏ ਉਹ ਸੀਡੀ ਸਕੈਨ ਲਈ ਮਤਲਬ ਕਿਹਾ ਗਿਆ ਇੱਕ ਵਾਕੀ ਜਿਹੜੇ ਦੂਸਰੇ ਦੋ ਮਿਸ਼ਨ ਹੈ ਉਹਨਾਂ ਨੇ ਕੰਸਟ੍ਰੇਟ ਦਿੱਤੀ ਜਾਂਦੀ ਹੈ ਇਹ ਫਿਲਹਾਲੇ ਖਤਰੇ ਤੋਂ ਬਾਹਰ ਕਿਸੇ ਆ ਇਹ ਉਹਦਾ ਸੀਟੀ ਦੀ ਰਿਪੋਰਟ ਨਹੀਂ ਆਉਦੀਗੀ ਉਹ ਅਨਾਮੀਆ ਪੇਸ਼ਵਰ ਦੀ ਉਦੋਂ ਤੱਕ ਨਹੀਂ ਕਹਿ ਸਕਦਾ